ਉਦਰ ਬੋਹੜ ਤਹਿਸੀਲ ਦੇ ਪਿੰਡ ਰੰਗਵਾਲਾ ਦੇ ਵਿੱਚ ਖੇਡ ਦੇ ਮੈਦਾਨ ਦੇ ਵਿੱਚ ਖੇਡ ਦੌਰਾਨ ਇੱਕ 14 ਸਾਲਾ ਜਸਮੀਤ ਸਿੰਘ ਲੜਕੇ ਦੀ ਫੁੱਟਬਾਲ ਮੈਚ ਖੇਡਦੇ ਵੇਲੇ ਅਚਾਨਕ ਮੌਤ ਹੋ ਗਈ। ਮਰਤਕ ਤਿੰਨ ਪਰਾਂ ਦਾ ਇਕਲੌਤਾ ਭਰਾ ਸੀ ਤੇ ਪਿੰਡ ਆਲਮ ਵਾਲਾ ਦੇ ਸੀਨੀਅਰ ਸੈਕੰਡਰੀ ਸਕੂਲ ਦੀ 7ਵੀਂ ਕਲਾਸ ਦਾ ਵਿਦਿਆਰਥੀ ਸੀ ਤੇ ਸ਼ੁਰੂ ਤੋਂ ਹੀ ਖੇਡਾਂ ਵਿੱਚ ਕਾਫੀ ਦਿਲਚਸਪੀ ਵੀ ਰੱਖਦਾ ਸੀ। ਐਤਵਾਰ ਨੂੰ ਪਿੰਡ ਦੇ ਕੁਝ ਖਿਡਾਰੀਆਂ ਦੇ ਨਾਲ ਪ੍ਰਾਈਵੇਟ ਤੌਰ ਤੇ ਖੇਡਣ ਗਿਆ ਹੋਇਆ ਸੀ। ਦਾਜੇ ਮੀ ਤੱਕ ਜਸਮੀਤ ਸਿੰਘ ਦੀ ਮੌਤ ਨਾਲ ਪੂਰੇ ਪਿੰਡ ਦੇ ਵਿੱਚ ਤੇ ਨਾਲ ਹੀ ਸਕੂਲ ਦੇ ਵਿੱਚ ਵੀ ਸੋਗ ਦੀ ਲਹਿਰ ਫੈਲ ਗਈ ਹੈ। ਇਸ ਦੇ ਵਿੱਚ ਤੇ ਉਸ ਤੋਂ ਬਾਅਦ ਉਤਰਾਂਗ ਵਾਲੇ ਕਮੇਟੀ ਵਾਲੇ ਲੈ ਕੇ ਵੀ ਗਏ ਹਸਪਤਾਲ ਹਬੋਰ ਲੈ ਕੇ ਜੀ ਦਵਾ ਦਾ। ਤੇ ਉੱਥੇ ਮੁੜ ਕੇ ਰਾਸਤੇ ਦੇ ਵਿੱਚ ਇਸ ਮੁੰਡੇ ਦੀ ਡੈਥ ਹੋ ਗਈ ਜੀ। ਕਿੰਨੀ ਉਮਰ ਦਾ? 13 ਸਾਲ ਦਾ ਮੁੰਡਾ ਜੀ। 13 ਸਾਲ। 7ਵੀਂ ਕਲਾਸ ਪੜਦਾ। 7ਵੀਂ ਕਲਾਸ। ਹਾਂ ਜੀ ਆਪਣੇ ਪਿੰਡ ਵਾਲੇ ਸਰਕਾਰੀ ਸਕੂਲ ਜੀ। ਪਹਿਲਾਂ ਵੀ ਖੇਡਦੇ ਰਹਿੰਦਾ ਮੁੰਡਾ। ਹਾਂ ਖੇਡਦੇ ਜੀ ਸ਼ਾਮ ਨੂੰ ਗਰਾਊਂਡ 'ਚ ਡੇਲੀ ਮੁੰਡੇ ਪ੍ਰੈਕਟਿਸ ਕਰਦੇ ਜੀ ਸ਼ਾਮ ਨੂੰ ਬਹੁਤ ਬੱਚੇ ਹੁੰਦੇ ਆ ਸ਼ਾਮ ਨੂੰ ਗਰਾਊਂਡ 'ਚ। ਪਹਿਲਾਂ ਕਦੇ ਨਹੀਂ ਇਹੋ ਜੀ ਪ੍ਰੋਬਲਮ ਆਈ ਕਦੇ ਵੀ। ਇਹ ਕੰਡੀਸ਼ਨ ਆ ਮੇਰੇ ਪਰਿਵਾਰ ਦਾ ਪਰਿਵਾਰ ਮਜ਼ਦੂਰੀ ਮਜ਼ਦੂਰੀ ਕਰਦੇ ਆ ਜੀ ਇਹਨਾਂ ਦੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਆ ਗਰੀਬ ਹੀ ਆ ਜੀ ਤਿੰਨ ਭੈਣਾਂ ਦਾ ਇੱਕੋ ਘਰਾ ਜੀ ਤਿੰਨ ਭੈਣਾਂ ਵੱਡੀਆਂ ਤਿੰਨਾਂ ਭੈਣਾਂ ਦੇ ਮਗਰੋਂ ਹੋਇਆ ਸੀ ਕਿਸ ਤਰ੍ਹਾਂ ਦੀ ਮੰਗ ਕਰਦੇ ਹਾਂ ਜੋ ਸਰਕਾਰਾਂ ਤੋਂ ਜੀ ਸਰਕਾਰ ਤੋਂ ਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਗਰੀਬ ਪਰਿਵਾਰ ਆ ਜੀ ਦਿਹਾੜੀ ਵਾਲਾ ਮਜ਼ਦੂਰ ਪਰਿਵਾਰ ਆ ਜੀ ਇਹਨਾਂ ਦੀ ਹੈਲਪ ਕਰੀ ਜਾਵੇ ਬਾਕੀ ਤੁਸੀਂ ਹਾਲਾਤ ਦੇਖ ਹੀ ਰਹੇ ਹੋ ਪਰਿਵਾਰ ਦੇ ਛੋਟਾ ਸੀ ਜੀ ਬੱਚਾ ਜਿਹੜਾ 7ਵੀਂ ਕਲਾਚ ਪੜ੍ਹਦਾ ਸੀ ਹਾਂ ਜੀ ਵੀ ਆਇਆ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਹਜੇ ਕੋਈ ਨਹੀਂ ਇੱਥੇ ਆਇਆ ਕੱਲ ਕੋਈ ਉ ਨਿਕਲ ਉਥੇ ਪੁਲਿਸ ਆਈ ਸੀ ਜੀ ਉਥੇ ਹਸਪੀਟਲ ਦੇ ਵਿੱਚ ਤੇ ਉਹ ਪੋਸਟਮਾਰਟਮ ਨੂੰ ਕਹਿੰਦੇ ਸੀ ਪਰ ਨਹੀਂ ਉਹ ਚ ਕੋਈ ਗੱਲਬਾਤ ਹੀ ਨਹੀਂ ਸੀ ਉਹਦੇ ਵਿੱਚ ਪਰਿਵਾਰ ਨਹੀਂ ਰਾਜੀ ਹੋਇਆ ਜੀ ਚਲੋ ਜਿਹੜਾ ਹੋਣਾ ਸੀ ਰੱਬ ਦਾ ਪਾਣਾ ਮੰਨਣਾ ਹੀ ਪੈਣਾ ਸੀ ਸਰ ਬੱਚਾ ਫੁੱਟਬਾਲ ਦਾ ਖਿਡਾਰੀ ਹੈ ਜੀ ਪਰ ਸਾਡੇ ਸਕੂਲ ਦੀ ਟੀਮ ਅੰਡਰ 14 ਦੀ ਟੀਮ ਆ ਉਹਦਾ ਮੈਂਬਰ ਹੈ ਜੀ ਉਹ ਪਲੇਇੰਗ ਸੈਟੀਫੀਕੇਟ ਦਾ ਅਸੀਂ ਬੱਚਾ ਬੱਚਾ ਬਹੁਤ ਵਧੀਆ ਪ੍ਰੈਕਟਿਸ ਕਰਦਾ ਹੈ ਜੀ ਬਹੁਤ ਅੱਗੇ ਕਰੀ ਬੱਚਾ ਸੀਗਾ ਜੀ ਜਿਹੜਾ ਜਿਹੜੀ ਕੱਲ ਡੈਥ ਹੋਈ ਆ ਇਹ ਕੱਲ ਟੂਰਨਾਮੈਂਟ ਰਾਂਗੜੇ ਪਿੰਡ ਸੀ ਇਹ ਓਪਨ ਟੂਰਨਾਮੈਂਟ ਸੀ ਇਹ ਪਿੰਡ ਵੱਲੋਂ ਬੱਚੇ ਗਿਆ ਸੀ ਖੇਡ ਵਾਸਤੇ ਉੱਥੇ ਬੱਚੇ ਦੀ ਅਚਾਨਕ ਮੌਤ ਹੋ ਗਈ ਹੈ ਸੋ ਸਾਨੂੰ ਬਹੁਤ ਹੀ ਦੁੱਖ ਹੈ ਸਾਡੇ ਚੰਗੇ ਖਿਡਾਰੀ ਦੀ ਜਾਨ ਕਰਕੇ ਸਾਡੇ ਪੂਰੇ ਪਿੰਡ ਨੂੰ ਸਾਡੇ ਸਕੂਲ ਨੂੰ ਬਹੁਤ ਘਾਟਾ ਪਿਆ ਜੀ ਇਸ ਚੀਜ਼ ਦਾ ਮੈਂ ਵੈਗੁਰੂਗੇ ਅਰਦਾਸ ਕਰਦਾ ਹਾਂ ਕਿ ਉਹਦੀ ਪਿਛਲੀ ਰੋ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਅਤੇ ਪਿਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਪੱਲਾ ਕੋਈ ਦੇ ਮੰਗ ਮੈਂ ਜਬ ਇੱਕ ਟੀਡੀ ਹਾਂਜੀ ਸਰ ਲਾਸਟ ਸਾਲ ਆਪਾਂ ਆਪਣੀ ਟੀਮ ਗਈ ਸੀ ਜ਼ੋਨ ਚ ਤਾਂ ਜ਼ੋਨ ਚ ਆਪਣਾ ਸਰਵਰ ਮੈਡਲ ਸੀਗਾ ਟੀਮ ਦਾ ਜੀ ਤੇ ਉਸ ਤੋਂ ਜਦੋਂ ਵੀ ਬੱਚਾ ਛੇਵੀਂ ਸੀਗਾ ਉਸ ਸਾਲ ਵੀ ਗਏ ਸੀਗੇ ਉਸ ਸਾਲ ਬੱਚਾ ਇਹ ਡਿਸਟ੍ਰਿਕਟ ਖੇਡ ਗਿਆ ਸੀਗਾ ਜ਼ੋਨ ਚ ਮੈਡਲ ਸੀ ਡਿਸਟ੍ਰਿਕਟ ਲੈਵਲ ਤੇ ਖੇਡ ਗਿਆ ਜੀ ਪਹਿਲਾਂ ਕੋਈ ਇਹ ਜੀ ਪ੍ਰੋਬਲਮ ਕੋਈ ਕਦੇ ਕੋਈ ਦੇਖੀ ਪੜੇ ਬੁੱਕ ਨਹੀਂ ਮੇਰੇ ਕੋਲ ਤਾਂ ਜਦੋਂ ਤੱਕ ਬੱਚੇ ਖੇਡਦੇ ਸੀਗੇ ਜਿਵੇਂ ਸਾਸੀ ਗਰਾਊਂਡ ਚ ਪ੍ਰੈਕਟਿਸ ਕਰਾਉਂਦੇ ਸੀ ਸਕੂਲ ਟਾਈਮ ਚ ਤਾਂ ਪਹਿਲਾਂ ਕੋਈ ਇਸ ਤਰ੍ਹਾਂ ਪ੍ਰੋਬਲਮ ਨਹੀਂ ਸੀ ਹਾਂ ਥੋੜਾ ਵੈਸੇ ਫਿਜ਼ੀਕਲੀ ਵੀਕ ਸੀਗਾ ਤਰ ਕੋਈ ਪ੍ਰੋਬਲਮ ਨਹੀਂ ਸੀ ਇਸ ਤਰ੍ਹਾਂ ਦੀ ਹੋਰ ਵੀ ਬੱਚੇ ਪਿੰਡ ਦੇ ਹੋਣ ਹਾਂ ਜੀ ਹਾਂਜੀ ਹੋਰ ਵੀ ਪਾਣੇ ਪਿੰਡ ਦੇ ਬੱਚੇ ਕਾਫੀ ਖੇਡਦੇ ਜੀ ਤੇ ਫੁੱਟਬਾਲ ਚ ਆਪਣਾ ਹਰ ਸਾਲ ਵਧੀਆ ਚੌਨ ਜ਼ਿਲ੍ਹੇ ਚ ਮੈਡਲ ਆਉਂਦਾ ਜੀ ਚੰਗੇ ਬੱਚੇ ਆਪਣੇ ਸਕੂਲ ਦੇ ਜੀ ਆਪਣੇ ਪਿੰਡ ਦੇ ਬੱਚੇ ਅੰਡਰ ਆਪਣੀ 17 ਟੀਮ ਤਿਆਰ ਹੁੰਦੀ ਜੀ ਐਂਡਰ 14 ਟੀਮ ਤਿਆਰ ਹੁੰਦੀ ਕਾਫੀ ਉਤਸ਼ਾਹ ਹੈ ਇਸ ਪਿੰਡ ਚ ਫੁੱਟਬਾਲ ਦਾ ਜੀ